ਦੁਰਗਿਆਣਾ ਤੀਰਥ ਦਾ ਨਵਾਂ ਸੰਰਕਸ਼ਕ ਬਣਾਏ ਜਾਣ ਤੇ ਡਾਕਟਰ ਰਾਕੇਸ਼ ਸ਼ਰਮਾ ਨੂੰ BJP ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਅੱਜ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਡਾਕਟਰ ਰਾਕੇਸ਼ ਸ਼ਰਮਾ ਪਹਿਲੇ ਹੀ ਚੇਅਰਮੈਨ ਨੇ ਬੜਾ ਹਨੂਮਾਨ ਮੰਦਿਰ ਦੇ, ਉਹਨਾਂ ਨੂੰ ਹੁਣ ਸਰਪ੍ਰਸਤੀ ਦਿੱਤੀ ਗਈ ਹੈ ਦੁਰਗਿਆਣਾ ਤੀਰਥ ਦੀ। ਸੋ ਹੁਣ ਦੁਰਗਿਆਣਾ ਤੀਰਥ ਦੇ ਸਰਪ੍ਰਸਤ ਵਜੋਂ ਰਾਕੇਸ਼ ਸ਼ਰਮਾ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ BJP ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਗੱਲ ਵੀ ਕਰ ਰਹੇ ਹਾਂ ਡਾਕਟਰ ਰਾਕੇਸ਼ ਸ਼ਰਮਾ। ਡਾਕਟਰ ਰਾਕੇਸ਼ ਸ਼ਰਮਾ ਬਾਰੇ ਮੈਂ ਦੱਸ ਦਿਆਂ ਕਿ ਪਹਿਲੇ ਚੇਅਰਮੈਨ ਨੇ ਬੜਾ ਹਨੂਮਾਨ ਮੰਦਿਰ ਦੇ। BJP ਅੱਜ ਡਾਕਟਰ ਰਾਕੇਸ਼ ਨੂੰ ਸਨਮਾਨਿਤ ਕਰ ਰਹੀ ਨੇ ਤੇ ਉਹਨਾਂ ਨੂੰ ਸੰਰਕਸ਼ਕ ਬਣਾਇਆ ਗਿਆ ਹੈ ਦੁਰਗਿਆਣਾ ਤੀਰਥ ਦਾ। ਇਹ ਪਹਿਲਾਂ ਵੀ ਚੇਅਰਮੈਨ ਨੇ ਦੁਰਗਿਆਣਾ ਤੀਰਥ ਦੇ ਵਿੱਚ ਬੜਾ ਹਨੂਮਾਨ ਮੰਦਿਰ ਦੇ।
ਦੇਖੋ ਜੀ, ਸਾਨਾ ਪਹਿਲੇ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖੋ ਜੀ, ਦੁਰਗਿਆਣਾ ਆਏ ਆ, ਇਹਨਾਂ ਨੂੰ ਦੁਰਗਿਆਣਾ ਨੇ ਹੋਰ ਇੱਕ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਜਿਹੜਾ ਸਾਰੇ ਦੁਰਗਿਆਣੇ ਦਾ ਸੰਰਕਸ਼ਣ ਬਣਾਇਆ। ਉਸ ਦੇ ਵਿੱਚ ਆ ਕੇ ਅਸੀਂ ਸਾਰੀ ਟੀਮ ਸਾਡੀ ਇਹਨਾਂ ਨੂੰ ਸਨਮਾਨਿਤ ਕਰਨ ਆਈ ਹੈ, ਜਿਹਦੇ ਵਿੱਚ ਯੁਵਾ ਮੋਰਚਾ ਵੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਾਰੇ ਸਾਡੇ ਸਾਥੀ ਹੈਗੇ ਔਰ ਜੋ ਇਹ ਕੰਮ ਕਰ ਰਹੇ ਹੈ ਔਰ ਸ਼ਹਿਰ ਦੇ ਵਿੱਚ ਬਾਹਰ ਜਿਸ ਤਰ੍ਹਾਂ ਲੋਕ ਦੱਸ ਰਹੇ ਹੈ ਕਿ ਜੋ ਦੁਰਗਿਆਣੇ ਦੀ ਗੁਰੂ ਘਰ ਕਹਿੰਦੇ ਬਹੁਤ ਸੇਵਾ ਹੁੰਦੀ ਹੈ, ਬਹੁਤ ਸੇਵਾ ਇਹ ਲੋਕ ਕਰ ਰਹੇ। ਇਹ ਜਿਹੜੀ ਇਹਨਾਂ ਦੀ ਜੋੜੀ ਸਮਝ ਲਈਏ, ਲਕਸ਼ਮੀਕਾਂਤ ਚਾਵਲਾ ਭੈਣ ਜੀ ਤੇ ਇਹ ਡਾਕਟਰ ਰਾਕੇਸ਼ ਜੀ, ਇੰਨਾ ਅੱਛਾ ਦੁਰਗਿਆਣੇ ਨੂੰ ਅੱਛਾ ਡਿਵੈਲਪ ਕਰ ਰਹੇ ਹੈ ਕਿ ਹੋਰ ਜ਼ਿਆਦਾ ਸੰਗਤ ਇੱਥੇ ਆਵੇ ਤੇ ਜਿਹੜਾ ਵੱਧ ਤੋਂ ਵੱਧ ਮੱਥਾ ਟੇਕੇ। ਦੂਜਾ ਜਿਹੜੀ ਇਹ ਬਾੜ੍ਹ ਦੀ ਤਰਾਸਦੀ ਆਈ ਹੈ ਸਾਡੇ ਪੰਜਾਬ, ਉਹਨਾਂ ਬਾਰੇ ਵੀ ਇਹ ਲੋਕ ਪੂਰਾ ਸੰਗਿਆਨ ਲੈ ਰਹੇ ਹੈ। ਜਿੱਥੇ ਰਾਸ਼ਨ ਚਾਹੀਦਾ, ਜਿੱਥੇ ਦਵਾਈਆਂ ਚਾਹੀਦੀਆਂ, ਜਿੱਥੇ ਕੋਈ ਸਮਾਨ ਚਾਹੀਦਾ, ਟਰੱਕਾਂ ਦੇ ਟਰੱਕ ਇਹ ਦੁਰਗਿਆਣਾ ਤੋਂ ਡਾਕਟਰ ਰਾਕੇਸ਼, ਭੈਣ ਲਕਸ਼ਮੀਕਾਂਤ ਚਾਵਲਾ ਜੀ ਸਾਰਿਆਂ ਦਾ ਸਹਿਯੋਗ ਲਾ ਕੇ ਭੇਜ ਰਹੇ ਤੇ ਅੱਗੇ ਇਸ ਤਰ੍ਹਾਂ ਹੀ ਕਰਦੇ ਰਹਿਣ, ਹੋਰ ਇਸ ਤੋਂ ਅੱਗੇ ਜਾਣ, ਸਾਡੀ ਤੇ ਪ੍ਰਭੂ ਅੱਗੇ ਇਹੋ ਹੀ ਅਰਦਾਸ ਹੈ।
ਰੋਮੀ ਜੀ, ਅੱਜ ਤੁਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਇੱਕ BJP, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ ਰਾਕੇਸ਼ ਸ਼ਰਮਾ ਦੀਆਂ ਉਪਲਬਧੀਆਂ ਦੇ ਉੱਤੇ।
ਉਪਲਬਧੀਆਂ ਤੁਹਾਨੂੰ ਮੈਂ ਇਹਨਾਂ ਦੀਆਂ ਦੱਸੀਆਂ ਕਿ ਦੇਖੋ, ਅੱਜ ਤਰਾਸਦੀ ਆਈ ਹੈ, ਉਹ ਵੀ ਤੁਹਾਨੂੰ ਮੈਂ ਦੱਸਿਆ ਬਾੜ੍ਹ ਖੇਤਰ ਜਿਹੜਾ ਕੁਛ ਹੋ ਗਿਆ ਪੰਜਾਬ ਸਾਰਾ, ਉੱਥੇ ਜੋ ਜੋ ਇਹ ਸੇਵਾ ਨਿਭਾ ਰਹੇ ਆ, ਇਹ ਸਾਰੇ ਲੋਕ ਜਿਹੜੇ ਪੰਜਾਬ ਦੇ ਆ, ਬਾਹਰ ਦੇ ਲੋਕ ਸਾਰੇ ਅੱਛੀ ਤਰ੍ਹਾਂ ਜਾਣਦੇ ਆ। ਦੁਰਗਿਆਣਾ ਡੂੰਘਾ ਹਨੂਮਾਨ ਜੀ ਦਾ ਜਿਹੜਾ ਵੱਡਾ ਮੰਦਿਰ ਆ ਬੜਾ ਹਨੂਮਾਨ ਜੀ ਦਾ, ਉੱਥੋਂ ਦਾ ਇਹਨਾਂ ਕੋਲ ਨਿਭਾ ਸੰਰਕਸ਼ਣ ਦੇ ਤੌਰ ਉੱਤੋਂ ਵੱਡੇ ਦੇ ਤੌਰ ਤੇ, ਚੇਅਰਮੈਨ ਦੇ ਤੌਰ ਤੇ ਇਹਨਾਂ ਕੋਲ ਜ਼ਿੰਮੇਵਾਰੀ ਹੈ। ਉਪਲਬਧੀਆਂ ਇਹਨਾਂ ਦੀਆਂ ਅਸੀਂ ਗਿਣਾ ਨਹੀਂ ਸਕਦੇ। ਜੇ ਅਸੀਂ ਆਪਣੇ ਮੂੰਹੋਂ ਗਿਣਾਈਏ, ਅਸੀਂ ਨਹੀਂ ਗਿਣਾ ਸਕਦੇ। ਇਹ ਸਾਰੀ ਸੰਗਤ ਜਿਹੜੀ ਇੱਥੇ ਆਉਂਦੀ ਹੈ, ਖੁਸ਼ ਹੋ ਕੇ ਜਾਂਦੀ ਹੈ, ਉਹਨਾਂ ਦੀ ਸਾਰੀ ਮਿਹਰ ਹੈ ਕਿ ਜਿਹੜੇ ਅੱਛਾ ਤਰੀਕੇ ਨਾਲ ਸਾਰਾ ਨਿਭਾ ਕਰ ਰਹੇ ਆ।
ਡਾਕਟਰ ਸਾਹਿਬ, ਤੁਸੀਂ ਦੱਸੋ, ਤੁਸੀਂ ਪਹਿਲੇ ਚੇਅਰਮੈਨ ਹੋ ਬੜਾ ਹਨੂਮਾਨ ਮੰਦਿਰ ਦੇ, ਹੁਣ ਤੁਹਾਨੂੰ ਇਹ ਸੇਵਾ ਮਿਲੀ ਹੈ ਦੁਰਗਿਆਣਾ ਮੰਦਿਰ ਦੇ ਸੰਰਕਸ਼ਕ ਵਜੋਂ, ਸਰਪ੍ਰਸਤ ਵਜੋਂ। ਇਹ ਸੇਵਾ ਬਾਖੂਬੀ ਤੁਸੀਂ ਨਿਭਾ ਹੀ ਰਹੇ ਹੋ, ਪਹਿਲੇ ਕਹਿਣ ਦੀ ਲੋੜ ਹੀ ਨਹੀਂ, ਪਹਿਲੇ ਬੜਾ ਹਨੂਮਾਨ ਮੰਦਿਰ ਲੈ ਕੇ ਚੱਲੇ ਹੋ, ਹੁਣ ਦੁਰਗਿਆਣਾ ਤੀਰਥ ਵੀ ਆ ਰਿਹਾ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਿਹੜੀ ਜ਼ਿੰਮੇਵਾਰੀ ਮੈਨੂੰ ਕਮੇਟੀ ਨੇ ਪਾਈ ਆ, ਮੈਂ ਅੱਗੇ ਵੀ ਨਹੀਂ ਆਪਣੇ ਆਪ ਨੂੰ ਚੇਅਰਮੈਨ ਕਹਿੰਦਾ ਜਾਂ ਸੰਰਕਸ਼ਕ, ਕਿਉਂ ਮੈਂ ਬਚਪਨ ਤੋਂ ਇੱਥੇ ਆ ਰਿਹਾ ਹਨੂੰਮਾਨ ਜੀ ਦੇ ਮੰਦਿਰ, ਮੈਂ ਇੱਥੋਂ ਦਾ ਸੇਵਾਦਾਰ ਆ। ਮੈਂ ਹਨੂੰਮਾਨ ਜੀ ਅੱਗੇ ਵੀ ਜਦੋਂ ਇਹਨਾਂ ਨੇ ਮੈਨੂੰ 2021 ਚ 23 ਚ ਵੀ ਬਣਾਇਆ ਸੀ, ਉਦੋਂ ਹੀ ਮੈਂ ਇਹੋ ਗੱਲ ਕਹੀ ਸੀ ਤੇ ਹੁਣ ਵੀ ਕਿ ਮੇਰੀ ਹਨੂੰਮਾਨ ਜੀ ਅੱਗੇ ਇਹੋ ਹੀ ਪ੍ਰਾਰਥਨਾ ਕਿ ਜੋ ਇਹਨਾਂ ਨੇ ਸਮਝ ਕੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਨੂੰ ਆਸ਼ੀਰਵਾਦ ਦੇਣਾ, ਬਲ ਦੇਣਾ ਕਿ ਮੈਂ ਇਹਨਾਂ ਦੀ ਸੋਚ ਤੇ ਖਰਾ ਉਤਰਾਂ। ਇੱਕ ਮੈਂ ਵਿਸ਼ਵਾਸ ਜ਼ਰੂਰ ਦਵਾਨਾ ਕਿ ਤਨ ਮਨ ਧਨ ਨਾਲ ਜਿੰਨੇ ਜੋਗਾ ਮੈਂ ਹੈਗਾ, ਜਿਸ ਤਰ੍ਹਾਂ ਅੱਗੇ ਅੱਗੇ ਨਾਲੋਂ ਵੀ ਵੱਧ ਚੜ੍ਹ ਕੇ ਪੂਰੀ ਕੋਸ਼ਿਸ਼ ਕਰਾਂਗਾ ਕਿ ਜਿੰਨੀ ਸੇਵਾ ਕਰ ਸਕਾਂ। ਬਾਕੀ ਮੇਰੀ ਸਾਰੇ ਭਰਾਵਾਂ, ਕੋਈ ਮੈਂ ਚੇਅਰਮੈਨ ਨਹੀਂ, ਕੋਈ ਸੰਰਕਸ਼ਕ ਨਹੀਂ, ਇਹ ਸਾਰੇ ਮੇਰੇ ਭਰਾ ਚੇਅਰਮੈਨ, ਇਹ ਸਾਰੇ ਉਹ ਲੋਕ ਆ, ਭਾਵੇਂ ਪਾਰਟੀ ਬਾਜੀ ਅਲੱਗਾ ਚੀਜ਼ ਹੈ, ਇੱਥੇ ਜਿਹੜੇ ਸਾਰੇ ਮੰਦਰ ਆਉਣ ਵਾਲੇ ਆ। ਮੈਨੂੰ ਖੁਸ਼ੀ ਇਹ ਹੁੰਦੀ ਆ ਕਿ ਜਿੱਲੇ ਹੱਕ ਨਾਲ ਮੈਨੂੰ ਕਹਿੰਦੇ ਫਲਾਣੀ ਚੀਜ਼ ਆਊਂ ਕਰੋ, ਆਊਂ ਕਰੋ। ਚਲੋ ਈਸ਼ਵਰ ਨੇ ਇੰਨੇ ਜੋਗਾ ਕੀਤਾ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਉਸ ਚੀਜ਼ ਨੂੰ ਠੀਕ ਕਰਨ ਦੀ। ਮੇਰੀ ਇਹ ਸਾਰਿਆਂ ਨੂੰ ਇਹੋ ਬੇਨਤੀ ਆ ਕਿ ਉਹਦੇ ਤਾਂ ਹੀ ਨਿਭਦੇ ਆ ਕਿ ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਤਾਂ ਹੀ ਕਮੇਟੀ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ।
ਜ਼ਿੰਮੇਵਾਰੀ ਹੁਣ ਤੁਹਾਨੂੰ ਇੱਕ ਬੋਝ ਤੇ ਨਹੀਂ ਕਹਿ ਸਕਦਾ ਇਸ ਗੱਲ ਕੇ ਵੀ ਤੁਹਾਡੇ ਉੱਪਰ ਇੱਕ ਨਵਾਂ ਆਸ ਰੱਖੀ ਹੈ ਕਿ ਦੁਰਗਿਆਣਾ ਤੀਰਥ ਹੋਰ ਅੱਗੇ ਡਿਵੈਲਪ ਹੋਏਗਾ।
ਮੈਂ ਤਾਂ ਇੱਕੋ ਗੱਲ ਕਰਨਾ, ਮੈਂ ਕਮੇਟੀ ਨੂੰ ਇਹੋ ਵਿਸ਼ਵਾਸ ਦਵਾਇਆ ਕਿ ਜੋ ਤੁਸੀਂ ਮੈਨੂੰ ਸਮਝ ਕੇ ਮੇਰੇ ਤੇ ਜ਼ਿੰਮੇਵਾਰੀ ਪਾਈ ਹੈ, ਮੈਂ ਈਸ਼ਵਰ ਅੱਗੇ ਇਹੋ ਪ੍ਰਾਰਥਨਾ ਕਰਨਾ ਕਿ ਜੋ ਇਹਨਾਂ ਨੇ ਸੋਚਿਆ ਮੈਂ ਉਸ ਤੋਂ ਵੱਧ ਕੇ ਹੀ ਕਰਕੇ ਵਿਖਾਊਂ। ਜੈ ਸ਼੍ਰੀ ਰਾਮ।
ਸੋ ਤੁਸੀਂ ਦੇਖ ਸਕਦੇ ਹੋ, ਭਾਰਤੀ ਜਨਤਾ ਪਾਰਟੀ ਦੇ ਕਾਰਕੁਨ ਸਾਰੇ ਇੱਥੇ ਪਹੁੰਚੇ ਹੋਏ ਨੇ, ਯੁਵਾ ਮੋਰਚਾ ਦੇ ਕਾਰਕੁਨ ਪਹੁੰਚੇ ਹੋਏ ਨੇ। ਰਕੇਸ਼ ਸ਼ਰਮਾ ਜਿਹੜੇ ਕਿ ਪਹਿਲਾਂ ਡੂੰਗਾ, ਮਾਫ ਕਰਨਾ, ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਨੇ, ਉਹਨਾਂ ਨੂੰ ਹੁਣ ਦੁਰਗਿਆਣਾ ਤੀਰਥ ਦਾ ਸਰਪ੍ਰਸਤ ਲਾਇਆ ਗਿਆ ਹੈ। ਦੁਰਗਿਆਣਾ ਮੰਦਿਰ ਦਾ, ਦੁਰਗਿਆਣਾ ਤੀਰਥ ਦਾ ਸਰਪ੍ਰਸਤ ਲਾਏ ਜਾਣ ਤੋਂ ਬਾਅਦ ਸਾਰਿਆਂ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਹੁਣ BJP ਵੱਲੋਂ ਉਹਨਾਂ ਦਾ ਅੱਜ ਸਨਮਾਨ ਕੀਤਾ ਗਿਆ ਹੈ। ਕੋਵਿਡ ਦਾ ਦੌਰ ਸੀਗਾ, ਚਾਹੇ ਹੁਣ ਹੜ੍ਹਾਂ ਦਾ ਦੌਰ ਹੈ, ਦੁਰਗਿਆਣਾ ਤੀਰਥ ਤੋਂ ਹਰ ਤਰ੍ਹਾਂ ਦੀ ਮਦਦ, ਹਰ ਤਰ੍ਹਾਂ ਦਾ ਰਾਸ਼ਨ, ਸੁੱਕਾ ਹੋਵੇ ਚਾਹੇ ਰੋਟੀਆਂ ਬਣਾ ਕੇ ਭੇਜਣਾ ਹੋਵੇ, ਹੁਣ ਬਾੜ੍ਹ ਪੀੜਤਾਂ ਨੂੰ ਭੇਜਿਆ ਜਾ ਰਿਹਾ ਹੈ। ਉਹ ਸਿਰਫ ਤੇ ਸਿਰਫ ਲਕਸ਼ਮੀ ਕਾਂਤਾ ਜੀ ਚਾਵਲਾ ਜੋ ਪ੍ਰਧਾਨ ਨੇ ਦੁਰਗਿਆਣਾ ਤੀਰਥ ਦੇ ਔਰ ਰਕੇਸ਼ ਸ਼ਰਮਾ, ਇਹਨਾਂ ਦੋਨਾਂ ਦੇ ਹੀ ਨਾਮ ਤਲੇ ਆਂਦੀ ਹੈ ਕਿ ਪੂਰੇ ਇਲਾਕਿਆਂ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਇਹਨਾਂ ਵੱਲੋਂ ਦਿਨ ਦੁਨੀ ਰਾਤ ਦੁਗਣੀ ਮਿਹਨਤ ਕਰਕੇ ਇਸ ਦੁਰਗਿਆਣਾ ਤੀਰਥ ਦਾ ਨਾਮ ਰੋਸ਼ਨ ਕੀਤਾ ਜਾ ਰਿਹਾ। ਡਾਕਟਰ ਕੇ ਸ਼ਰਮਾ ਨੂੰ BJP ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਅੱਜ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਡਾਕਟਰ ਕੇ ਸ਼ਰਮਾ ਪਹਿਲੇ ਹੀ ਚੇਅਰਮੈਨ ਨੇ ਬੜਾ ਹਨੂਮਾਨ ਮੰਦਿਰ ਦੇ, ਉਹਨਾਂ ਨੂੰ ਹੁਣ ਸਰਪ੍ਰਸਤੀ ਦਿੱਤੀ ਗਈ ਹੈ ਦੁਰਗਿਆਣਾ ਤੀਰਥ ਦੀ। ਸੋ ਹੁਣ ਦੁਰਗਿਆਣਾ ਤੀਰਥ ਦੇ ਸਰਪ੍ਰਸਤ ਵਜੋਂ ਰਕੇਸ਼ ਸ਼ਰਮਾ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ BJP ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਗੱਲ ਵੀ ਕਰ ਰਹੇ ਹਾਂ ਡਾਕਟਰ ਰਕੇਸ਼ ਸ਼ਰਮਾ, ਡਾਕਟਰ ਰਕੇਸ਼ ਸ਼ਰਮਾ ਬਾਰੇ ਮੈਂ ਦੱਸ ਦਿਆਂ ਕਿ ਪਹਿਲੇ ਚੇਅਰਮੈਨ ਨੇ ਬੜਾ ਹਨੁਮਾਨ ਮੰਦਿਰ ਦੇ। BJP ਅੱਜ ਡਾਕਟਰ ਰਕੇਸ਼ ਨੂੰ ਸਨਮਾਨਿਤ ਕਰ ਰਹੀ ਨੇ ਤੇ ਉਹਨਾਂ ਨੂੰ ਸੰਰਕਸ਼ਕ ਬਣਾਇਆ ਗਿਆ ਹੈ ਦੁਰਗਿਆਣਾ ਤੀਰਥ ਦਾ। ਇਹ ਪਹਿਲਾਂ ਵੀ ਚੇਅਰਮੈਨ ਨੇ ਦੁਰਗਿਆਣਾ ਤੀਰਥ ਦੇ ਵਿੱਚ ਬੜਾ ਹਨੂਮਾਨ ਮੰਦਿਰ ਦੇ।
ਦੇਖੋ ਜੀ, ਸਾਨਾ ਪਹਿਲੇ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖੋ ਜੀ, ਦੁਰਗਿਆਣਾ ਆਏ ਆ, ਇਹਨਾਂ ਨੂੰ ਦੁਰਗਿਆਣਾ ਨੇ ਹੋਰ ਇੱਕ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਜਿਹੜਾ ਸਾਰੇ ਦੁਰਗਿਆਣੇ ਦਾ ਸੰਰਕਸ਼ਣ ਬਣਾਇਆ। ਉਸ ਦੇ ਵਿੱਚ ਆ ਕੇ ਅਸੀਂ ਸਾਰੀ ਟੀਮ ਸਾਡੀ ਇਹਨਾਂ ਨੂੰ ਸਨਮਾਨਿਤ ਕਰਨ ਆਈ ਹੈ, ਜਿਹਦੇ ਵਿੱਚ ਯੁਵਾ ਮੋਰਚਾ ਵੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਾਰੇ ਸਾਡੇ ਸਾਥੀ ਹੈਗੇ ਔਰ ਜੋ ਇਹ ਕੰਮ ਕਰ ਰਹੇ ਹੈ ਔਰ ਸ਼ਹਿਰ ਦੇ ਵਿੱਚ ਬਾਹਰ ਜਿਸ ਤਰ੍ਹਾਂ ਲੋਕ ਦੱਸ ਰਹੇ ਹੈ ਕਿ ਜੋ ਦੁਰਗਿਆਣੇ ਦੀ ਗੁਰੂ ਘਰ ਕਹਿੰਦੇ ਬਹੁਤ ਸੇਵਾ ਹੁੰਦੀ ਹੈ, ਬਹੁਤ ਸੇਵਾ ਇਹ ਲੋਕ ਕਰ ਰਹੇ। ਇਹ ਜਿਹੜੀ ਇਹਨਾਂ ਦੀ ਜੋੜੀ ਸਮਝ ਲਈਏ, ਲਕਸ਼ਮੀਕਾਂਤ ਚਾਵਲਾ ਭੈਣ ਜੀ ਤੇ ਇਹ ਡਾਕਟਰ ਰਕੇਸ਼ ਜੀ, ਇੰਨਾ ਅੱਛਾ ਦੁਰਗਿਆਣੇ ਨੂੰ ਅੱਛਾ ਡਿਵੈਲਪ ਕਰ ਰਹੇ ਹੈ ਕਿ ਹੋਰ ਜ਼ਿਆਦਾ ਸੰਗਤ ਇੱਥੇ ਆਵੇ ਤੇ ਜਿਹੜਾ ਵੱਧ ਤੋਂ ਵੱਧ ਮੱਥਾ ਟੇਕੇ। ਦੂਜਾ ਜਿਹੜੀ ਇਹ ਬਾੜ੍ਹ ਦੀ ਤਰਾਸਦੀ ਆਈ ਹੈ ਸਾਡੇ ਪੰਜਾਬ, ਉਹਨਾਂ ਬਾਰੇ ਵੀ ਇਹ ਲੋਕ ਪੂਰਾ ਸੰਗਿਆਨ ਲੈ ਰਹੇ ਹੈ। ਜਿੱਥੇ ਰਾਸ਼ਨ ਚਾਹੀਦਾ, ਜਿੱਥੇ ਦਵਾਈਆਂ ਚਾਹੀਦੀਆਂ, ਜਿੱਥੇ ਕੋਈ ਸਮਾਨ ਚਾਹੀਦਾ, ਟਰੱਕਾਂ ਦੇ ਟਰੱਕ ਇਹ ਦੁਰਗਿਆਣਾ ਤੋਂ ਡਾਕਟਰ ਰਕੇਸ਼, ਭੈਣ ਲਕਸ਼ਮੀਕਾਂਤ ਚਾਵਲਾ ਜੀ ਸਾਰਿਆਂ ਦਾ ਸਹਿਯੋਗ ਲਾ ਕੇ ਭੇਜ ਰਹੇ ਤੇ ਅੱਗੇ ਇਸ ਤਰ੍ਹਾਂ ਹੀ ਕਰਦੇ ਰਹਿਣ, ਹੋਰ ਇਸ ਤੋਂ ਅੱਗੇ ਜਾਣ, ਸਾਡੀ ਤੇ ਪ੍ਰਭੂ ਅੱਗੇ ਇਹੋ ਹੀ ਅਰਦਾਸ ਹੈ।
ਰੋਮੀ ਜੀ, ਅੱਜ ਤੁਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਇੱਕ BJP, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ ਰਕੇਸ਼ ਸ਼ਰਮਾ ਦੀਆਂ ਉਪਲਬਧੀਆਂ ਦੇ ਉੱਤੇ।
ਉਪਲਬਧੀਆਂ ਤੁਹਾਨੂੰ ਮੈਂ ਇਹਨਾਂ ਦੀਆਂ ਦੱਸੀਆਂ ਕਿ ਦੇਖੋ ਅੱਜ ਤਰਾਸਦੀ ਆਈ ਹੈ, ਉਹ ਵੀ ਤੁਹਾਨੂੰ ਮੈਂ ਦੱਸਿਆ ਬਾੜ੍ਹ ਖੇਤਰ ਜਿਹੜਾ ਕੁਛ ਹੋ ਗਿਆ ਪੰਜਾਬ ਸਾਰਾ, ਉੱਥੇ ਜੋ ਜੋ ਇਹ ਸੇਵਾ ਨਿਭਾ ਰਹੇ ਆ, ਇਹ ਸਾਰੇ ਲੋਕ ਜਿਹੜੇ ਪੰਜਾਬ ਦੇ ਆ, ਬਾਹਰ ਦੇ ਲੋਕ ਸਾਰੇ ਅੱਛੀ ਤਰ੍ਹਾਂ ਜਾਣਦੇ ਆ। ਦੁਰਗਿਆਣਾ ਡੂੰਘਾ ਹਨੂਮਾਨ ਜੀ ਦਾ ਜਿਹੜਾ ਵੱਡਾ ਮੰਦਿਰ ਆ ਬੜਾ ਹਨੂਮਾਨ ਜੀ ਦਾ, ਉੱਥੋਂ ਦਾ ਇਹਨਾਂ ਕੋਲ ਨਿਭਾ ਸੰਰਕਸ਼ਣ ਦੇ ਤੌਰ ਉੱਤੋਂ ਵੱਡੇ ਦੇ ਤੌਰ ਤੇ, ਚੇਅਰਮੈਨ ਦੇ ਤੌਰ ਤੇ ਇਹਨਾਂ ਕੋਲ ਜ਼ਿੰਮੇਵਾਰੀ ਹੈ। ਉਪਲਬਧੀਆਂ ਇਹਨਾਂ ਦੀਆਂ ਅਸੀਂ ਗਿਣਾ ਨਹੀਂ ਸਕਦੇ। ਜੇ ਅਸੀਂ ਆਪਣੇ ਮੂੰਹੋਂ ਗਿਣਾਈਏ, ਅਸੀਂ ਨਹੀਂ ਗਿਣਾ ਸਕਦੇ। ਇਹ ਸਾਰੀ ਸੰਗਤ ਜਿਹੜੀ ਇੱਥੇ ਆਉਂਦੀ ਹੈ, ਖੁਸ਼ ਹੋ ਕੇ ਜਾਂਦੀ ਹੈ, ਉਹਨਾਂ ਦੀ ਸਾਰੀ ਮਿਹਰ ਹੈ ਕਿ ਜਿਹੜੇ ਅੱਛਾ ਤਰੀਕੇ ਨਾਲ ਸਾਰਾ ਨਿਭਾ ਕਰ ਰਹੇ ਆ।
ਡਾਕਟਰ ਸਾਹਿਬ, ਤੁਸੀਂ ਦੱਸੋ, ਤੁਸੀਂ ਪਹਿਲੇ ਚੇਅਰਮੈਨ ਹੋ ਬੜਾ ਹਨੂਮਾਨ ਮੰਦਿਰ ਦੇ, ਹੁਣ ਤੁਹਾਨੂੰ ਇਹ ਸੇਵਾ ਮਿਲੀ ਹੈ ਦੁਰਗਿਆਣਾ ਮੰਦਿਰ ਦੇ ਸੰਰਕਸ਼ਕ ਵਜੋਂ, ਸਰਪ੍ਰਸਤ ਵਜੋਂ। ਇਹ ਸੇਵਾ ਬਾਖੂਬੀ ਤੁਸੀਂ ਨਿਭਾ ਹੀ ਰਹੇ ਹੋ, ਪਹਿਲੇ ਕਹਿਣ ਦੀ ਲੋੜ ਹੀ ਨਹੀਂ, ਪਹਿਲੇ ਬੜਾ ਹਨੂਮਾਨ ਮੰਦਿਰ ਲੈ ਕੇ ਚੱਲੇ ਹੋ, ਹੁਣ ਦੁਰਗਿਆਣਾ ਤੀਰਥ ਵੀ ਆ ਰਿਹਾ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਿਹੜੀ ਜ਼ਿੰਮੇਵਾਰੀ ਮੈਨੂੰ ਕਮੇਟੀ ਨੇ ਪਾਈ ਆ, ਮੈਂ ਅੱਗੇ ਵੀ ਨਹੀਂ ਆਪਣੇ ਆਪ ਨੂੰ ਚੇਅਰਮੈਨ ਕਹਿੰਦਾ ਜਾਂ ਸੰਰਕਸ਼ਕ, ਕਿਉਂ ਮੈਂ ਬਚਪਨ ਤੋਂ ਇੱਥੇ ਆ ਰਿਹਾ ਹਨੂਮਾਨ ਜੀ ਦੇ ਮੰਦਿਰ, ਮੈਂ ਇੱਥੋਂ ਦਾ ਸੇਵਾਦਾਰ ਹਾਂ। ਮੈਂ ਹਨੂਮਾਨ ਜੀ ਅੱਗੇ ਵੀ ਜਦੋਂ ਇਹਨਾਂ ਨੇ ਮੈਨੂੰ 2021 ਚ, 23 ਚ ਵੀ ਬਣਾਇਆ ਸੀ, ਉਦੋਂ ਹੀ ਮੈਂ ਇਹੋ ਗੱਲ ਕਹੀ ਸੀ ਤੇ ਹੁਣ ਵੀ ਕਿ ਮੇਰੀ ਹਨੂਮਾਨ ਜੀ ਅੱਗੇ ਇਹੋ ਹੀ ਪ੍ਰਾਰਥਨਾ ਕਿ ਜੋ ਇਹਨਾਂ ਨੇ ਸਮਝ ਕੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਨੂੰ ਆਸ਼ੀਰਵਾਦ ਦੇਣਾ, ਬਲ ਦੇਣਾ ਕਿ ਮੈਂ ਇਹਨਾਂ ਦੀ ਸੋਚ ਤੇ ਖਰਾ ਉਤਰਾਂ। ਇੱਕ ਮੈਂ ਵਿਸ਼ਵਾਸ ਜ਼ਰੂਰ ਦਵਾਨਾ ਕਿ ਤਨ ਮਨ ਧਨ ਨਾਲ ਜਿੰਨੇ ਜੋਗਾ ਮੈਂ ਹੈਗਾ, ਜਿਸ ਤਰ੍ਹਾਂ ਅੱਗੇ ਅੱਗੇ ਨਾਲੋਂ ਵੀ ਵੱਧ ਚੜ੍ਹ ਕੇ ਪੂਰੀ ਕੋਸ਼ਿਸ਼ ਕਰਾਂਗਾ ਕਿ ਜਿੰਨੀ ਸੇਵਾ ਕਰ ਸਕਾਂ। ਬਾਕੀ ਮੇਰੀ ਸਾਰੇ ਭਰਾਵਾਂ ਨੂੰ, ਕੋਈ ਮੈਂ ਚੇਅਰਮੈਨ ਨਹੀਂ, ਕੋਈ ਸੰਰਕਸ਼ਕ ਨਹੀਂ, ਇਹ ਸਾਰੇ ਮੇਰੇ ਭਰਾ ਚੇਅਰਮੈਨ, ਇਹ ਸਾਰੇ ਉਹ ਲੋਕ ਆ, ਭਾਵੇਂ ਪਾਰਟੀ ਬਾਜੀ ਅਲੱਗਾ ਚੀਜ਼ ਹੈ, ਇੱਥੇ ਜਿਹੜੇ ਸਾਰੇ ਮੰਦਰ ਆਉਣ ਵਾਲੇ ਆ। ਮੈਨੂੰ ਖੁਸ਼ੀ ਇਹ ਹੁੰਦੀ ਆ ਕਿ ਜਿੱਲੇ ਹੱਕ ਨਾਲ ਮੈਨੂੰ ਕਹਿੰਦੇ ਫਲਾਣੀ ਚੀਜ਼ ਆਊਂ ਕਰੋ, ਆਊਂ ਕਰੋ। ਚਲੋ ਈਸ਼ਵਰ ਨੇ ਇੰਨੇ ਜੋਗਾ ਕੀਤਾ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਉਸ ਚੀਜ਼ ਨੂੰ ਠੀਕ ਕਰਨ ਦੀ। ਮੇਰੀ ਇਹ ਸਾਰਿਆਂ ਨੂੰ ਇਹੋ ਹੀ ਬੇਨਤੀ ਆ ਕਿ ਉਹਦੇ ਤਾਂ ਹੀ ਨਿਭਦੇ ਆ ਕਿ ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਤਾਂ ਹੀ ਕਮੇਟੀ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ।
ਜ਼ਿੰਮੇਵਾਰੀ ਹੁਣ ਤੁਹਾਨੂੰ ਇੱਕ ਬੋਝ ਤੇ ਨਹੀਂ ਕਹਿ ਸਕਦਾ ਇਸ ਕਰਕੇ ਵੀ ਤੁਹਾਡੇ ਉੱਪਰ ਇੱਕ ਨਵਾਂ ਆਸ ਰੱਖੀ ਹੈ ਕਿ ਦੁਰਗਿਆਣਾ ਤੀਰਥ ਹੋਰ ਅੱਗੇ ਡਿਵੈਲਪ ਹੋਏਗਾ।
ਮੈਂ ਤਾਂ ਇੱਕੋ ਗੱਲ ਕਰਨਾ, ਮੈਂ ਕਮੇਟੀ ਨੂੰ ਇਹੋ ਵਿਸ਼ਵਾਸ ਦਵਾਇਆ ਕਿ ਜੋ ਤੁਸੀਂ ਮੈਨੂੰ ਸਮਝ ਕੇ ਮੇਰੇ ਤੇ ਜ਼ਿੰਮੇਵਾਰੀ ਪਾਈ ਹੈ, ਮੈਂ ਈਸ਼ਵਰ ਅੱਗੇ ਇਹੋ ਪ੍ਰਾਰਥਨਾ ਕਰਨਾ ਕਿ ਜੋ ਇਹਨਾਂ ਨੇ ਸੋਚਿਆ ਮੈਂ ਉਸ ਤੋਂ ਵੱਧ ਕੇ ਹੀ ਕਰਕੇ ਵਿਖਾਊਂ। ਜੈ ਸ਼੍ਰੀ ਰਾਮ।
ਸੋ ਤੁਸੀਂ ਦੇਖ ਸਕਦੇ ਹੋ, ਭਾਰਤੀ ਜਨਤਾ ਪਾਰਟੀ ਦੇ ਕਾਰਕੁਨ ਸਾਰੇ ਇੱਥੇ ਪਹੁੰਚੇ ਹੋਏ ਨੇ, ਯੁਵਾ ਮੋਰਚਾ ਦੇ ਕਾਰਕੁਨ ਪਹੁੰਚੇ ਹੋਏ ਨੇ। ਰਕੇਸ਼ ਸ਼ਰਮਾ ਜਿਹੜੇ ਕਿ ਪਹਿਲਾਂ ਡੂੰਗਾ, ਮਾਫ ਕਰਨਾ, ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਨੇ, ਉਹਨਾਂ ਨੂੰ ਹੁਣ ਦੁਰਗਿਆਣਾ ਤੀਰਥ ਦਾ ਸਰਪ੍ਰਸਤ ਲਾਇਆ ਗਿਆ ਹੈ। ਦੁਰਗਿਆਣਾ ਮੰਦਿਰ ਦਾ, ਦੁਰਗਿਆਣਾ ਤੀਰਥ ਦਾ ਸਰਪ੍ਰਸਤ ਲਾਏ ਜਾਣ ਤੋਂ ਬਾਅਦ ਸਾਰਿਆਂ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਹੁਣ BJP ਵੱਲੋਂ ਉਹਨਾਂ ਦਾ ਅੱਜ ਸਨਮਾਨ ਕੀਤਾ ਗਿਆ ਹੈ। ਕੋਵਿਡ ਦਾ ਦੌਰ ਸੀਗਾ, ਚਾਹੇ ਹੁਣ ਹੜ੍ਹਾਂ ਦਾ ਦੌਰ ਹੈ, ਦੁਰਗਿਆਣਾ ਤੀਰਥ ਤੋਂ ਹਰ ਤਰ੍ਹਾਂ ਦੀ ਮਦਦ, ਹਰ ਤਰ੍ਹਾਂ ਦਾ ਰਾਸ਼ਨ, ਸੁੱਕਾ ਹੋਵੇ ਚਾਹੇ ਰੋਟੀਆਂ ਬਣਾ ਕੇ ਭੇਜਣਾ ਹੋਵੇ, ਹੁਣ ਬਾੜ੍ਹ ਪੀੜਤਾਂ ਨੂੰ ਭੇਜਿਆ ਜਾ ਰਿਹਾ ਹੈ। ਉਹ ਸਿਰਫ ਤੇ ਸਿਰਫ ਲਕਸ਼ਮੀ ਕਾਂਤਾ ਜੀ ਚਾਵਲਾ ਜੋ ਪ੍ਰਧਾਨ ਨੇ ਦੁਰਗਿਆਣਾ ਤੀਰਥ ਦੇ ਔਰ ਰਕੇਸ਼ ਸ਼ਰਮਾ, ਇਹਨਾਂ ਦੋਨਾਂ ਦੇ ਹੀ ਨਾਮ ਤਲੇ ਆਂਦੀ ਹੈ ਕਿ ਪੂਰੇ ਇਲਾਕਿਆਂ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਇਹਨਾਂ ਵੱਲੋਂ ਦਿਨ ਦੁਨੀ ਰਾਤ ਦੁਗਣੀ ਮਿਹਨਤ ਕਰਕੇ ਇਸ ਦੁਰਗਿਆਣਾ ਤੀਰਥ ਦਾ ਨਾਮ ਰੋਸ਼ਨ ਕੀਤਾ ਜਾ ਰਿਹਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।